ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸੰਗਤ ਵਾਲਾ ਕੀ ਪਤਾ ਚੱਲਣਾ। ਸਤਨਾਮ
ਇਸੇ ਤਰ੍ਹਾਂ ਪ੍ਰਚਾਰਕ ਨਿਰਭੈ ਸਿੰਘ ਜਿਉਣ ਤੋਂ ਆਏ, ਪ੍ਰਧਾਨ ਕਮੇਟੀ ਗੁਰਦੁਆਰਾ ਰਾਮਸਰ ਢਪਾਲੀ ਗੁਰ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਭਾਈ ਸਾਹਿਬ, ਮਾੜਾ ਮਾੜਾ ਪਿੱਛੇ ਹੋ ਜਾਓ, ਬੇਨਤੀ ਹੈ ਥੋੜਾ ਪਿੱਛੇ। ਭਾਈ ਸਾਹਿਬ ਜੀ, ਆਜੋ ਮਾੜਾ ਪਿੱਛੇ ਆ। ਕਿਹੜੇ ਬਾਬਾ ਜੀ?
ਚਲਿਆ ਗਿਆ, ਨਹੀਂ ਲੱਗਦਾ ਵੀ ਚਲਿਆ ਗਿਆ। ਕੰਸੈਂਟ ਨਹੀਂ ਹੈ ਦਿੱਤੀ, ਬਿਨਾਂ ਕੰਸੈਂਟ ਤੋਂ ਹੋਣਾ ਨਹੀਂ।
ਸਰਕਾਰ ਨੂੰ ਸੰਤੁਸ਼ਟ ਹੋਣ ਵਾਸਤੇ ਜਿਹੜੇ ਜ਼ਿੰਮੇਵਾਰ ਸੱਜਣ ਨੇ ਅੱਗੇ ਦੀ ਕਾਪੀ ਜਿਹੜੀ ਹੈ, ਇਹ ਤੇ ਪੁੱਛ ਕੇ ਜਾ ਕੇ
ਗਿਆਨੀ ਦੀ ਗੱਲ ਇਹ ਆ, ਹੁਣ ਤਾਂ ਚੱਲ ਇਹ ਤੁਸੀਂ ਕਹਿ ਤਾ, ਇਹ ਵੀ ਕੁਦਰਤੀ ਲਈ ਬੈਠਾ। ਵੈਸੇ ਤਾਂ FIR ਦੀ ਕਾਪੀ ਕੋਈ ਸਿਗਰਟ ਨਹੀਂ ਹੁੰਦੀ, ਉਹ ਤਾਂ
ਭਾਵੇਂ ਸੀਕ੍ਰੇਟ ਨਹੀਂ ਹੁੰਦੀ, ਪਰ ਇਹ ਤਾਂ ਲਗਾਤਾਰ
ਉਹ ਤਾਂ ਤੁਸੀਂ ਆਹ ਦੇਖ ਲਓ, ਹੈਗੀ ਆ, ਪੜ੍ਹ ਲੈਂਦੇ ਪੜ੍ਹੇ ਦਿੰਦੇ। ਆਹ ਲੈ ਲਿਓ, ਜਿਹਨੇ ਗੁਰਦਾਸਪੁਰ ਆਦਮਪੁਰ ਵਾਲੀ ਗੱਲ ਕੀਤੀ।
ਇਹ ਕੀ ਹੈ ਜੀ, ਦੱਸੋ।
ਇਹ ਨਾ ਜੀ ਅਵਤਾਰ ਸਿੰਘ ਤਾਰੀ ਆ।
ਲੋਕਾਂ ਦੀਆਂ ਦਬਾ ਦਿੰਦੇ ਆ ਪੁਲਿਸ।
ਉਹ ਅੱਜ ਹੀ
ਬਿਲਕੁਲ ਬਿਲਕੁਲ ਜੀ।
ਹਾਂਜੀ, ਆ ਬੈਠਾ ਬੈਠਾ ਮੁੰਡਾ ਐਸਐਸਪੀ ਨੂੰ ਤਿੰਨ ਵਾਰੀ ਫੋਨ ਕਰ ਚੁੱਕਾ ਵੀ ਹੁਣੇ ਆ ਤੂੰ ਮੇਰੇ ਕੋਲੇ।
ਅੱਜ ਤੋਂ ਬਾਅਦ ਕੋਈ ਨਹੀਂ ਜਾਊ। ਬੇਨਤੀ ਕੀਤੀ ਹੈ ਵੀ ਤੁਸੀਂ ਉਹਨੂੰ ਇਸ ਗੱਲ ਤੇ ਕੰਸੈਂਟ ਦੇਣ, ਕਿਉਂਕਿ ਇਹ ਜ਼ਰੂਰੀ ਆ ਕੰਸੈਂਟ ਹੋਣੀ, ਤੇ ਬਿਨਾਂ ਲਾਈ ਡਿਟੈਕਟਰ ਤੋਂ ਗੱਲ ਸਾਹਮਣੇ ਨਹੀਂ ਆਉਣੀ। ਇਹ Sant samaj ਵੀ ਮੰਨਦਾ, ਖਾਲਸਾ ਪੰਥ ਸਾਰਾ ਮੰਨਦਾ ਵੀ ਇਹਦੇ ਪਿੱਛੇ ਜਿਹੜੀ ਆ ਕੋਈ ਨਿਰਦੋਸ਼ਾ ਫੜਿਆ ਨਾ ਜਾਵੇ ਤੇ ਜਿਹੜਾ ਗੁਨਾਹਗਾਰ ਆ ਉਹ ਬਖਸ਼ਿਆ ਨਾ ਜਾਵੇ। ਸੋ ਇਸ ਲਈ ਕਾਨੂੰਨੀ ਤੌਰ ਤੇ ਇਹ ਲਾਜ਼ਮੀ ਆ, ਕੰਸੈਂਟ ਜਿਹੜੀ ਬਹੁਤ ਜ਼ਰੂਰੀ ਆ। ਸੋ ਇਹਦੇ ਲਈ ਇਹਨਾਂ ਨੂੰ ਅਸੀਂ ਗੱਲ ਕੀਤੀ ਹੈ ਵੀ ਤੁਰਤ ਨਹੀਂ ਛੱਡਿਆ ਜਾ ਸਕਦਾ ਜਿੰਨੀ ਦੇਰ ਉਹ ਕੰਸੈਂਟ ਤੋਂ ਲਾਈ ਡਿਟੈਕਟਰ ਰਾਹੀਂ ਸੱਚ ਸਾਹਮਣੇ ਨਹੀਂ ਆਉਂਦਾ। ਜੇ ਉਹ ਲਾਈ ਡਿਟੈਕਟਰ ਦੇ ਵਿੱਚ ਨਿਰਦੋਸ਼ੇ ਪਾਏ ਗਏ ਤਾਂ ਕਿਸੇ ਵੀ ਕੀਮਤ ਤੇ ਸਰਕਾਰ ਉਹਨਾਂ ਨੂੰ ਇੱਕ ਮਿੰਟ ਵੀ ਨਹੀਂ ਰੱਖੇਗੀ।
ਤੇ ਇੱਕ ਜਿਹੜੀ ਇਹਦੀ ਮੰਗ ਹੈਗੀ ਹੈ ਬਾਈ ਨੇਮ ਪਰਚੇ ਦੀ, ਉਹਦੇ ਬਾਰੇ ਕੀ?
ਫਾਇਰਿੰਗ ਵਾਲੇ ਮਾਮਲੇ।
ਫਾਇਰਿੰਗ ਵਾਲੇ ਮਾਮਲੇ।
ਦੇਖੋ, ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕੀਤੀ ਆ ਵੀ ਤੁਸੀਂ ਉਹਨਾਂ ਨੂੰ ਕੰਸੈਂਟ ਲਈ ਮਨਾਓ, ਕਿਉਂਕਿ ਅੱਜ ਕੱਲਾ ਪੰਜਾਬ ਨਹੀਂ ਦੁਨੀਆ ਭਰ ਦੇ ਵਿੱਚ ਲੋਕ ਦੇਖ ਰਹੇ ਨੇ। ਸਰਕਾਰ ਲਈ ਵੀ ਸਵਾਲੀਆ ਚਿੰਨ੍ਹ ਤੇ ਲੋਕਾਂ ਲਈ ਵੀ ਸਵਾਲੀਆ ਚਿੰਨ੍ਹ, ਖਾਲਸਾ ਪੰਥ ਲਈ ਵੀ ਇੱਕ ਚੁਣੌਤੀ ਆ ਵੀ ਕੋਈ ਜਿਹੜਾ ਗੁਨਾਹਗਾਰ ਆ, ਜਿਹਨੇ ਐਡਾ ਵੱਡਾ ਪਾਪ ਕੀਤਾ, ਉਹ ਬਚ ਕੇ ਨਾ ਜਾਵੇ। ਜੇ ਬੇਗੁਨਾਹ ਕੋਈ ਸਰਕਾਰ ਦੀ ਜ਼ਿੰਮੇਵਾਰੀ ਆ, ਕੋਈ ਫੜਿਆ ਨਾ ਜਾਵੇ। ਤੋ ਇਸ ਲਈ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਕਿਹਾ ਵੀ ਉਹ ਕੰਸੈਂਟ ਦੇਣ, ਤੇ ਸਾਰੇ Sant samaj ਦੇ ਜਿਹੜੇ ਸਾਡੇ ਆਗੂ ਸਾਹਿਬਾਨ ਆ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਵੀ ਸਹਿਯੋਗ ਦਿਓ ਇਹਦੇ ਵਿੱਚ, ਤਾਂ ਕਿ ਜਿਹੜੀ ਇਹ ਤਫਤੀਸ਼ ਹੈ ਇਹ ਮੁਕੰਮਲ ਹੋ ਸਕੇ, ਜੇ ਉਹ ਨਿਰਦੋਸ਼ੀਆਂ ਤੋਂ ਛੱਡੇ ਜਾਣ। ਜਿੱਥੇ ਤੱਕ ਗੋਲੀ ਕਾਂਡ ਵਾਲੀ ਗੱਲ ਦੀ ਗੱਲ ਆ, ਗੋਲੀ ਕਾਂਡ ਦੀ ਗੱਲ ਆ, ਇੱਕ ਮਿੰਟ ਯਾਰ ਸੁਣ, ਗੋਲੀ ਕਾਂਡ ਦੀ ਜਿਹੜੀ ਗੱਲ ਆ ਉਹਦੇ 'ਚ ਤਾਂ ਮਤਲਬ ਟਾਈਮ ਬਾਉਂਡ ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਜਿਹੜਾ ਉਹ ਬੈਠਾ ਤੇ ਉਹ ਇਨਕੁਆਇਰੀ ਕਰ ਰਿਹਾ। ਅਸੀਂ ਇਹਨਾਂ ਨੂੰ ਕਿਹਾ ਵੀ ਉਹਦੇ 'ਚ ਜੋ ਟਾਈਮ ਦਿੱਤਾ ਉਸ ਟਾਈਮ ਦੇ ਵਿੱਚ ਵਿੱਚ ਜਿਹੜੇ ਜਿਹੜੇ ਕਿਹਨੇ ਗੋਲੀ ਚਲਾਈ ਆ, ਕਿਹਨੇ ਉਹਨੂੰ ਆਰਡਰ ਦਿੱਤਾ, ਕੌਣ ਇਹਦੇ ਲਈ ਜ਼ਿੰਮੇਵਾਰ ਆ, ਉਹ ਸਾਰੀ ਸੱਚ ਇਨਵੈਸਟੀਗੇਸ਼ਨ 'ਚ ਸਾਹਮਣੇ ਆਊਗੀ, ਕਿਉਂਕਿ ਮੌਤ ਦੀ ਗੱਲ ਸੀ ਸਾਰੀ। ਤੇ ਬਾਕੀ ਉਹਨਾਂ ਦੀ ਜਿਹੜੀ ਤੀਜੀ ਗੱਲ ਸੀ ਸਾਜ਼ਿਸ਼ ਦੀ, ਸਾਜ਼ਿਸ਼ ਵਾਸਤੇ ਵੀ ਕਿਹਾ ਵੀ ਜੇ ਸਿੱਟ ਬਿਠਾਈ ਹੋਈ ਆ, ਜੇ ਸਿੱਟ ਤੇ ਇਸ ਸਿੱਟ ਤੇ ਨਹੀਂ ਭਰੋਸਾ ਤਾਂ ਸਰਕਾਰ ਹੋਰ ਸਿੱਟ ਵੀ ਬਿਠਾ ਸਕਦੀ ਆ। ਇਹਦੇ 'ਚ ਕੋਈ ਸਰਕਾਰ ਦਾ ਇਹਦੇ 'ਚ ਲਚਕੀਲਾਪਣਾ, ਸਰਕਾਰ ਕੋਈ ਬਜਿੱਦ ਨਹੀਂ ਹੈ ਵੀ ਇਸੇ ਸਿੱਟ ਤੋਂ ਅਸੀਂ ਕਰਾਉਣੀ ਹੈ। ਜੇ ਕੋਈ ਇਸ ਤਰ੍ਹਾਂ ਦਾ ਸ਼ੱਕ ਲੱਗੇ ਸਿੱਟ ਤੇ ਮੈਂਬਰਾਂ ਤੇ ਤਾਂ ਉਹਨੂੰ ਬਦਲਿਆ ਵੀ ਜਾ ਸਕਦਾ।
ਮਤਲਬ ਕਿ ਫਾਈਨਲ ਗੱਲ ਇਹ ਹੈਗੀ ਹੈ ਚੰਦੂਮਾਜਰਾ ਸਾਹਿਬ ਕਿ ਗੱਲਬਾਤ ਕੋਈ ਵੀ ਫਾਈਨਲ ਨਹੀਂ ਹੋਈ, ਮਤਲਬ ਸਹਿਮਤੀ ਨਹੀਂ ਬਣ ਪਾਈ ਹੈ।
ਨਹੀਂ, ਉਹਨਾਂ ਨੇ ਕਿਹਾ ਅਸੀਂ ਇਹ ਸਾਰੀਆਂ ਗੱਲਾਂ ਤੇ ਗੌਰ ਕਰਦੇ ਹਾਂ, ਜੋ ਸੀਐਮ ਸਾਹਿਬ ਨੇ ਤੁਸੀਂ ਇਹ ਸੀਐਮ ਸਾਹਿਬ ਦਾ ਵਰਸ਼ਨ ਇੱਥੇ ਆ ਕੇ ਦੱਸਿਆ, ਉਹਦਾ ਅਸੀਂ ਸਾਰੀਆਂ ਗੱਲਾਂ ਬੈਠ ਕੇ ਜਿਹੜੇ ਪੰਜ ਸਿੰਘ ਸਾਹਿਬਾਨ ਦੀ ਡਿਊਟੀ ਲਾਈ ਹੈ ਉਹਨਾਂ ਨੇ ਪੰਜ, ਉਹਨਾਂ ਦੀ ਉਹ ਕਹਿੰਦੇ ਅਸੀਂ ਰਾਏ ਕਰ ਲਈਏ, ਬਾਕੀ ਬੈਠਾਂਗੇ ਅਸੀਂ, ਜਿਹੜੀ ਗੱਲਬਾਤ ਫਾਈਨਲ ਹੋਏਗੀ ਉਹ। ਹੁਣ ਵੀ ਅਨਾਉਂਸ ਉਹਨਾਂ ਨੇ ਇਹੀ ਕੀਤਾ ਵੀ ਤੁਸੀਂ ਰਹਿਰਾਸ ਦਾ ਪਾਠ ਕਰੋ, ਅਸੀਂ ਉਹ ਪੰਜ ਬੰਦੇ ਜਿਹੜੇ ਇਹਨਾਂ ਡਿਊਟੀ ਅੱਗੇ ਲਾਏ ਨੇ ਉਹ ਰਾਏ ਕਰਨਗੇ। ਅਸੀਂ ਆਪਣਾ ਪੱਖ ਦੱਸਿਆ ਏ, ਉਹਨਾਂ ਨੇ ਇਹਦੇ ਤੇ ਵਿਚਾਰਨਾ ਵੀ ਉਹਨਾਂ ਨੇ ਸਾਨੂੰ ਜਿਹੜੀਆਂ ਤਿੰਨ ਚਾਰ ਗੱਲਾਂ ਕਹੀਆਂ ਸੀ ਵੀ ਤੁਰਤ ਨੌਜਵਾਨ ਛੱਡੇ ਜਾਣ ਜਿਹੜੇ ਨਿਰਦੋਸ਼ ਸਮਝ ਜਾਂਦੇ ਤੇ ਸਾਜ਼ਿਸ਼ ਨੰਗੀ ਕੀਤੀ ਜਾਵੇ, ਗੋਲੀ ਕਾਂਡ ਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਉਹ ਉਹਨਾਂ ਤੇ ਕੇਸ ਦਰਜ ਹੋਣ। ਉਹ ਸਾਰੀਆਂ ਗੱਲਾਂ ਅਸੀਂ ਉਹਨਾਂ ਦੇ ਸਾਹਮਣੇ ਰੱਖਤੀਆਂ।
ਕਿਤੇ ਨਾ ਕਿਤੇ ਕਮੀ ਰਹੀ ਹੈ, ਉਹ ਕੈਸੀ ਕਮੀ ਰਹੀ ਹੈ ਕਿ ਜਿਹਦੇ
ਨਹੀਂ, ਦੇਖੋ, ਇਹ ਤਾਂ ਸਰਕਾਰ ਨੇ ਖੁਦ ਮੰਨਿਆ, FIR ਦਰਜ ਕੀਤੀ ਹੈ ਗੋਲੀ ਕਾਂਡ ਦੇ ਉੱਤੇ, ਉਸਦਾ ਮਤਲਬ ਹੈ ਵੀ ਗਲਤੀ ਹੋਈ ਹੈ। ਸੋ ਉਹਦੇ ਬਾਰੇ ਜੋ ਇਹਨਾਂ ਦੀ ਭਾਵਨਾ ਸੀ ਵੀ ਬਾਈ ਨੇਮ ਪਰਚਾ ਹੋਣਾ ਚਾਹੀਦਾ, ਉਹਦੇ ਬਾਰੇ ਅਸੀਂ ਕਿਹਾ ਵੀ ਉਹ ਬੈਠੀ ਹੈ ਜੋ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ, ਉਹਦੀ ਜੋ ਰਿਪੋਰਟ ਹੈ ਉਹ ਸਾਹਮਣੇ। ਸੋ ਉਹਦਾ ਸਰਕਾਰ ਨੇ ਖੁਦ ਗੋਲੀ ਵਾਲੀ ਕਾਂਡ ਦੇ ਮਸਲੇ ਤੇ ਤਾਂ ਕਮੀ ਸਰਕਾਰ ਨੇ ਖੁਦ FIR ਦਰਜ ਕਰਕੇ ਪ੍ਰਮਾਣਿਤ ਕੀਤੀ ਹੈ, ਉਹ ਤਾਂ ਕੋਈ ਦੋ ਰਾਏ ਹੈ ਹੀ ਨਹੀਂ।
ਜਿਹੜੇ ਜਨ ਬੁਲਾ ਰਹੇ ਨੇ ਨੌਜਵਾਨਾਂ ਨੂੰ, ਉਹਨਾਂ ਬਾਰੇ ਤੁਸੀਂ ਹੁਣ ਅੱਗੇ ਕੀ ਕਾਰਵਾਈ ਕਰ ਰਹੇ ਹੋ? ਕੀ ਹੁਣ ਵੀ ਉਹ ਬੁਲਾਉਣਗੇ ਉਹਨਾਂ ਜਾਂ ਰੋਕ?
ਨਹੀਂ, ਉਹਦੇ ਬਾਰੇ ਉਹਨਾਂ ਨੇ ਆਪਦੀ ਜੋ ਸਮੱਸਿਆ ਦੱਸੀ ਉਹ ਅਸੀਂ CM ਸਾਹਿਬ ਦੇ ਧਿਆਨ ਵਿੱਚ ਲਿਆਵਾਂਗੇ ਤੇ DGP ਦੇ ਧਿਆਨ 'ਚ ਲਿਆਵਾਂਗੇ, ਤਾਂ ਕਿ ਕਿਸੇ ਵੀ ਨਿਰਦੋਸ਼ੇ ਨੂੰ, ਜਿਹਦਾ ਕੋਈ ਦੋਸ਼ ਨਹੀਂ, ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਸਰਕਾਰ ਵੀ ਇਹੀ ਚਾਹੁੰਦੀ ਹੈ ਤੇ ਸ਼ਾਂਤੀ ਵਾਸਤੇ ਵੀ ਜ਼ਰੂਰੀ ਹੈ ਇਹ।
ਫਿਰ ਜੇ ਟੈਸਟ ਕਰਾਉਣ ਦੀ ਗੱਲ ਆ ਰਹੀ ਕਿ ਜਲਦ ਤੋਂ ਜਲਦ ਕਦੋਂ ਤੱਕ ਟੈਸਟ ਕਰਾਇਆ ਜਾਏਗਾ?
ਲਾਈ ਡਿਟੈਕਸ਼ਨ
ਦੇਖੋ, ਜਦ ਹੀ ਉਹ ਆਪਦੀ ਸਹਿਮਤੀ ਦੇਣਗੇ ਤੇ ਉਹ ਤਾਂ ਹੁਣ ਮੈਂ ਸਮਝਦਾ ਉਹਨਾਂ ਨੂੰ ਸਹਿਮਤੀ ਜਲਦੀ ਦੇ ਦੇਣੀ ਚਾਹੀਦੀ ਹੈ, ਤਾਂ ਕਿ ਜੇ ਉਹ ਆਪਦੇ ਆਪ ਨੂੰ ਬੇਦੋਸ਼ਾ ਸਾਬਤ ਕਰਨਾ ਚਾਹੁੰਦੇ ਨੇ, ਲਾਈ ਡਿਟੈਕਟਰ ਟੈਸਟ ਹੋ ਜਾਏਗਾ ਤੇ ਨਾਲ ਦੀ ਨਾਲ ਸਰਕਾਰ ਅਗਲੀ ਜਿਹੜੀ ਕਾਰਵਾਈ ਕਰ ਦੇਗੀ।
ਠੀਕ ਹੈ।
Thank you.
ਇਹ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਪ੍ਰਚਾਰਕਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਉਹ ਬੰਦੇ ਬੇਕਸੂਰ ਨੇ। ਅਸੀਂ ਇਸ ਗੱਲ ਦੀ ਗਾਰੰਟੀ ਲੈਂਦੇ ਹਾਂ ਕਿ ਉਹ ਅਸਲ ਕਸੂਰਵਾਰਾਂ ਨੂੰ ਫੜਿਆ ਜਾਏ। ਜਿਹੜੇ ਬੇਕਸੂਰ ਸਿੱਖ ਨੇ, ਸੀਐਮ ਸਟੇਟ ਕਿਸੇ ਵੀ ਜਿਹਨੂੰ ਕਿ ਮੁਲਜ਼ਮ ਕਰਾਰ ਲਿਆ ਹੋਵੇ ਪੁਲਿਸ ਨੇ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹ ਰਿਹਾ ਕਰ ਸਕਦੇ ਆ। ਤੇ ਦੂਸਰਾ, ਅਸੀਂ ਜ਼ਿੰਮੇਵਾਰੀ ਲੈਂਦੇ ਆ ਸਾਰੇ ਸਿੱਖ ਪ੍ਰਚਾਰਕ, ਜੇ ਉਹਨਾਂ ਨੂੰ ਉਹ ਟੈਸਟ ਕਰਾਉਣਾ ਤੇ ਸਿੱਖ ਪ੍ਰਚਾਰਕ ਜਿੱਦਣ ਤੁਸੀਂ ਟੈਸਟ ਦੀ ਗੱਲ ਕਹੋਗੇ, ਅਸੀਂ ਉਹਨਾਂ ਨੂੰ ਲੈ ਕੇ ਇੱਥੇ ਆ ਜਾਵਾਂਗੇ। ਪਰ ਉਹ ਸਿੱਖ ਨੌਜਵਾਨਾਂ ਦੀ ਰਿਹਾਈ ਜਿਹੜੀ ਆ, ਉਹ ਸਿੱਖ ਪ੍ਰਚਾਰਕਾਂ ਦੀ ਮੁੱਖ ਮੰਗ ਹੈ, ਉਹ ਹੋਣੀ ਹੈ।
ਪਰ ਉਹ ਇਹ ਕਹਿ ਰਹੇ ਸੀਗੇ ਵੀ ਜਿਹੜਾ ਟੈਸਟ ਹੈਗਾ ਉਹ ਤੁਹਾਡੀ ਮਰਜ਼ੀ ਨਾਲ ਹੋਏਗਾ ਅਗਰ ਨੌਜਵਾਨ ਚਾਹਣਗੇ ਤੁਹਾਡੀ।
ਨਹੀਂ, ਉਹ ਨੌਜਵਾਨਾਂ ਨੂੰ ਪੁੱਛਿਆ ਜਾ ਸਕਦਾ। ਨੌਜਵਾਨਾਂ ਨੇ ਬੇਲ ਕਰਾਉਣ ਤੋਂ ਵੀ ਨਾ ਕਰ ਦਿੱਤੀ ਆ। ਨੌਜਵਾਨਾਂ ਨੇ ਜਾਂ ਜਿਹੜਾ ਟੈਸਟ ਵਾਲੀ ਗੱਲ ਹੈ, ਉਹਨਾਂ ਦੇ ਨਾਲ ਤੁਸੀਂ ਸਾਂਝੀ ਕਰ ਸਕਦੇ ਆ, ਉਹਨਾਂ ਤੋਂ ਪੁੱਛ ਸਕਦੇ ਆ ਕਿ ਉਹ ਚਾਹੁੰਦੇ ਕਿ ਨਹੀਂ ਚਾਹੁੰਦੇ। ਪਰ ਅਸੀਂ ਆਪਣੀ ਜ਼ਿੰਮੇਵਾਰੀ ਤੇ ਇਹ ਕਹਿੰਦੇ ਆ ਕਿ ਜੇ ਸਰਕਾਰ ਨੇ ਟੈਸਟ ਕਰਨਾ ਸੀ, ਕਰਵਾ ਦਿਆਂਗੇ, ਪਰ ਨੌਜਵਾਨਾਂ ਨੂੰ ਅਸੀਂ ਕਸਟਡੀ 'ਚ ਨਹੀਂ ਰਹਿਣ ਦਿਆਂਗੇ, ਨੌਜਵਾਨਾਂ ਨੂੰ ਅਸੀਂ ਰਿਹਾ ਕਰਵਾਉਣਾ।
ਤੁਹਾਡਾ ਇਹ ਕਹਿਣਾ ਹੈ ਕਿ ਤੁਹਾਡਾ ਜਿਹੜਾ ਰੋਸ ਪ੍ਰਦਰਸ਼ਨ ਹੈਗਾ ਉਹ ਜਾਰੀ ਰਹੇ।
ਅਜੇ ਤੱਕ ਲਗਾਤਾਰ ਜਾਰੀ ਹੈ, ਜੋ ਅਗਲੇ ਫੈਸਲੇ ਤੱਕ ਸਾਡਾ ਜਿਹੜਾ ਉਹ ਰੋਸ ਪ੍ਰਦਰਸ਼ਨ ਉਹ ਜਾਰੀ ਹੈ।
ਜਿਹੜੀ ਕੋਟਕਪੂਰੇ ਵਾਲੀ SIT ਬਣਾਈ ਹੈ ਜੀ, ਕੀ ਤੁਹਾਨੂੰ ਵਿਸ਼ਵਾਸ ਉਹਨਾਂ ਤੇ ਉਹ ਸਰਕਾਰ ਕਹਿੰਦੇ ਕੋਈ?
ਅਸੀਂ ਚੇਂਜ ਕਰ ਸਕਦੇ ਹਾਂ ਕਹਿੰਦੇ ਅਗਰ।
ਨਹੀਂ, ਉਹ ਸਾਡੀ ਵਿਚਾਰ ਚਰਚਾ ਚੱਲ ਰਹੀ ਹੈ, ਜਿਸ ਤਰ੍ਹਾਂ ਵੀ ਜੋ ਫੈਸਲਾ ਹੋਊ ਤੁਹਾਡੇ ਸਾਹਮਣੇ ਰੱਖਾਂਗੇ।